ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨਵੀਂ ਪਿਪਲੀ ਦੇ ਵਿੱਚ। ਨਵੀਂ ਪਿਪਲੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜੱਸਾ ਬਾਈ ਦਾ ਨਾਮ ਆ। ਅੱਜ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਕੱਟੀਆਂ ਦਿਖਾਵਾਂਗੇ ਤੁਹਾਨੂੰ ਮਿੱਤਰੋ, ਤੇ ਪੰਜੇ ਹੀ ਹੋਣਗੀਆਂ ਮੋਹਰਾ ਦੀਆਂ। ਜਿਹਨੇ ਛੋਟੀ ਲੈਣੀ ਆ, ਜਿਹਨੇ ਘੱਟ ਪੈਸੇ ਲਾਉਣੇ ਆ, ਉਹ ਵੀ ਆ ਜਾਓ, ਤੇ ਜਿਹਨੇ ਜ਼ਿਆਦੇ ਪੈਸੇ ਲਾਉਣੇ, ਬਣੀ ਬਣਾਈ ਝੋਟੀ ਲੈਣੀ ਆ, ਉਹ ਵੀ ਮਿੱਤਰੋ ਜੱਸੇ ਦੇ ਵੱਲ ਨੂੰ ਖਿੱਚ ਦਿਓ ਘਰ। ਆ ਜਾਓ, ਕਰੀਏ ਇਹਨਾਂ ਦੇ ਬਾਰੇ ਵਿਚਾਰ। ਜੱਸੇ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰੇ, ਠੀਕ ਠਾਕ।
ਸਿਹਤਾਂ ਤੇ ਪਰਿਵਾਰ ਬਾਈ ਚੜ੍ਹਦੀ ਕਲਾ 'ਚ ਆ?
ਹਾਂਜੀ ਵਧੀਆ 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 ਵੀਰੇ, ਚੜ੍ਹਦੀ ਕਲਾ।
ਅੱਜ ਫਿਰ ਕੱਟੀਆਂ ਪੰਜ ਹੈ, ਇੱਕੋ ਜਿਹਾ ਰੰਗ ਆ ਹੈ, ਕੋਈ ਮਾਲਾ ਕਾਲੀਆਂ, ਕੋਈ ਨੀਲੀ ਨਹੀਂ ਆ, ਕਾਲੀਆਂ ਸ਼ਾਹ ਹੈ।
ਹਾਂ ਬਈ, ਕੱਟੀਆਂ। ਹਾਂ ਬਈ ਹਾਂ, ਇੱਕੋ ਹੀ ਲਿਆਂਦੀਆਂ ਅੱਜ।
ਤੇ ਐ ਆ ਸੱਜਣਾ ਗੱਲ, ਪਹਿਲੀਆਂ ਜਿਹੜੀਆਂ ਤਿੰਨ ਕੱਟੀਆਂ ਛੋਟੀਆਂ ਖੜੀਆਂ ਹੋਈਆਂ ਇੱਧਰਲੇ ਪਾਸੇ ਹਨਾ, ਇਹਨਾਂ ਤੋਂ ਸ਼ੁਰੂ ਕਰ ਲਾ ਦੀਪ ਸਿਆਂ।
ਹਾਂਜੀ,
ਇਹ ਕਿੰਨੇ ਕਿੰਨੇ ਚਿਰ ਦੀਆਂ ਬਾਈ?
ਕੋਈ ਹੋਣੀਆਂ ਬਈ ਕੋਈ ਬਾਰਾਂ ਤੇਰਾਂ ਮਹੀਨਿਆਂ ਦੀ, ਕੋਈ ਦਸਾਂ ਦੀ, ਕੋਈ ਗਿਆਰਾਂ ਦੀ, ਹਾਂ ਇਦਾਂ ਦੀਆਂ ਹੀ ਆ ਬਸ ਇੱਥੇ ਦੀ ਆ।
ਕੋਈ ਦਸਾਂ ਦੀ ਲਾਲਾ, ਕੋਈ ਗਿਆਰਾਂ ਦੀ, ਕੋਈ ਬਾਰਾਂ, ਇਹ ਇੱਥੇ ਜਿਹੀ ਆ ਹਨਾ। ਹੂੰ, ਠੀਕ ਆ ਬਾਈ।
ਚੰਗੀਆਂ ਚੰਗੇ ਘਰਾਣੇ ਦੀਆਂ।
ਲੈ ਵੀ ਮਿੱਤਰੋ ਤਿੰਨ ਕੱਟੀਆਂ। ਜੱਸੇ ਬਈ ਇਹਨਾਂ ਦੀ ਉਮਰ ਆ ਜਿਹੜੀ ਉਹ ਤਾਂ ਆਪਾਂ ਦੱਸਤੀ ਹਨਾ, ਤੇ ਇਹ ਫਿਰ ਵੀਰੇ ਮੱਝਾਂ ਦੇ ਦੁੱਧ ਦਾ ਦਮਾਵਾਂ ਦੇ ਰਿਕਾਰਡ ਰਿਕੂਡ ਕੋਈ?
ਹਾਂਜੀ ਬਈ। ਬਈ ਆਪਾਂ ਜਿੱਥੋਂ ਲਈਆਂ ਉਹ ਬੰਦੇ ਦਾ ਵੀਜ਼ਾ ਲੱਗ ਗਿਆ ਤੇ ਮੱਝਾਂ ਵੀ ਵੇਚਤੀਆਂ ਉਹਨੇ, ਤੇ ਹੈਗੀਆਂ ਕੋਈ ਤੇਰਾਂ ਤੇਰਾਂ ਚੌਦਾਂ ਚੌਦਾਂ ਸੇਰੀਆਂ ਮੱਝਾਂ, ਚੰਗੀਆਂ ਮਈਆਂ ਦੀਆਂ ਹੀ ਆ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਹੂੰ, ਚੰਗੀਆਂ ਮਈਆਂ ਦੀਆਂ ਕੱਟੀਆਂ। ਠੀਕ ਹੈ, ਭਾਅ ਕਿੰਨੇ ਕੁ ਰਹਿਣਗੇ ਜੱਸੇ ਵੀ ਇਹਨਾਂ ਤਿੰਨਾਂ ਦੇ?
ਹਾਂ, ਭਾਅ ਇਹਨਾਂ ਤਿੰਨਾਂ ਦੇ ਯਾਰ ਅਠਾਈ ਅਠਾਈ ਹਜ਼ਾਰ ਮੁੱਲ।
ਹਾਂ, ਅਠਾਈ ਅਠਾਈ ਹਜ਼ਾਰ ਰੁਪਏ ਤਿੰਨਾਂ ਦਾ ਮੁੱਲ ਹੈ।
ਹੂੰ, ਹੋ ਜੂਗਾ ਬਈ ਮੌਕੇ ਤੇ।
ਮਾਨ ਤਾਨ ਹੋ ਜੂ ਖੁੱਲਾ ਡੁੱਲਾ, ਜੇ ਕੋਈ ਤਿੰਨੇ ਖਰੀਦੂਗਾ ਮੰਨ ਲਾ ਤੇ ਪਹੁੰਚ ਕਰ ਦਾਂਗੇ ਆਪਾਂ ਸੌ ਕਿਲੋਮੀਟਰ ਦੀ।
ਹਾਂ, ਖੁੱਲਾ ਲਿਆ ਕਰਦਾ ਸੌ ਕਿਲੋਮੀਟਰ ਵਾੜ। ਹਾਂ
ਹਾਂ, ਲੈ ਵੀ ਤੋਂ ਤਿੰਨੇ ਕੱਟੀਆਂ ਖਰੀਦਣ ਤੇ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਫਰੀ। ਵਜਨ ਵਾਲੀਆਂ ਕੱਟੀਆਂ, ਗੋਲ ਠੋਸ ਨਿੱਗਰ, ਕੋਈ ਛੋਟੀਆਂ ਨਾ ਮੰਨ ਕੇ ਇਹਨਾਂ ਨੂੰ ਲਿਆ ਜੇ ਵੀ ਬੱਚੇ ਜੇ ਹੋਣਗੇ ਨਿੱਕੇ ਹੈ। ਆਹ ਕੱਟੀ ਵੇਖੋ ਜਿਹੜੀਆਂ ਦੋ ਤੇ ਤਿੰਨ ਦੀਪ ਤਿੰਨੇ ਨੰਬਰ ਵਾਲੀਆਂ ਕੱਟੀਆਂ ਦੀ ਅਗਲੀ ਸਿੰਗ ਦਿਖਾਈ ਪੁੱਤ, ਨਿੱਕੇ ਨਿੱਕੇ ਸਿੰਗਾ, ਕੋਈ ਐਕਸਟਰਾ ਸਿੰਗ ਨਹੀਂਗਾ ਹੈਗਾ ਵੀ ਤੁਹਾਡੇ ਘਰੇ ਜਾ ਕੇ ਖੋਲੇ ਜੇ ਤਿਆਰ ਹੋ ਜਾਣਗੇ ਤੇ ਗੁਆਂਢੀ ਹੱਸਣਗੇ, ਨਾਲੇ ਦੱਸਣਗੇ ਵੀ ਜੱਸੇ ਦੇ ਕੋਲੋਂ ਕੱਟੀਆਂ ਲਿਆਏ ਸੀ ਤੇ ਖੋਲੇ ਬਣ ਗਏ ਆ। ਆਹ ਵੇਖੋ ਮਿੱਤਰੋ ਬਣਨ ਵਾਲੀਆਂ, ਇਹਦਾ ਛੇ ਛੇ ਮਹੀਨੇ ਸਾਲ ਸਾਲ ਦੀ ਗਰਲ ਵਾਲੀਆਂ ਕੱਟੀਆਂ ਹਨਾ ਬਈ, ਹਨਾ।
ਹਾਂ ਬਾਈ, ਵਧੀਆ ਬਣ ਜਾਣੀ। ਹਾਂ,
ਆਹ ਝੋਟੀਆਂ ਬਾਰੇ ਦੱਸਿਆ। ਅੱਛਾ ਖੋਲੀ ਚਾਰ ਨੰਬਰ ਵਾਲੀ ਬਈ ਕੱਟੀ, ਇਹਨੂੰ ਕੱਢੀ ਬਾਹਰ ਨੂੰ ਉਸਤਾਦ। ਇਹ ਕਿੰਨੇ ਚਿਰ ਦੀ ਹੈ ਬਾਈ?
ਇਹਦਾ ਯਾਰ ਹੋਣ ਵਾਲੀ ਆ ਦੋ ਸਾਲਾਂ ਤੋਂ ਥੋੜੀ ਘੱਟ ਆ।
ਠੀਕ ਹੈ ਬਾਈ, ਕੱਟੀ ਸੋਹਣੀ ਪਿੰਡੇ ਪੁੰਡੇ ਦੀ ਹੈ ਨਾ।
ਹਾਂ, ਬਹੁਤ ਚੰਗੀ ਆ ਬਾਈ।
ਹੂੰ, ਬਣਨ ਵਾਲੀ ਆ ਹੋਰ ਤਿੰਨਾਂ ਚਾਰਾਂ ਮਹੀਨੇ ਦੇ ਵਜਨ ਪੂਰਾ ਹੀ ਆ।
ਹਾਂ, ਹੋਰ ਤਿੰਨਾਂ ਚਾਰਾਂ ਮਹੀਨਿਆਂ ਨੂੰ ਇਹਨੂੰ ਮੰਨ ਲਾ ਤਾਰਾਂ ਕਰ ਖੜੋਤਣਗੀਆਂ, ਵਧੀਆ ਬਣ ਜੂਗੀ।
ਹੂੰ, ਨਹੀਂ ਚੰਗੀ ਆ ਕੱਟੀ ਬਈ, ਕੋਈ ਸ਼ੱਕ ਨਹੀਂ।
ਹੂੰ, ਝੋਲੀ ਵੇਖ ਬਾਈ, ਜਿਵੇਂ ਗੱਭਣ ਹੁੰਦੀ ਆ ਹੁਣੇ,
ਹੂੰ, ਵਾਕਈ ਹਨਾ, ਬਰੀਕੀ ਵੇ ਕੱਟੀ ਦੇ ਵਿੱਚ, ਚਮੜੀ ਵੇ ਕਿੱਡੀ ਕਾਗਜ਼ੀ ਆ ਯਾਰ। ਲੈ ਕੇ ਆਈ ਪਏ ਉਰੇ ਮੇਰੇ ਕੋਲੇ ਲਈ ਬਈ ਇਹਨੂੰ ਉਰੇ। ਚਮੜੀ ਵੇਖੋ ਇਹਦੀ ਉਸਤਾਦ ਵੀਰੇ, ਜਿਹੜੀ ਚੀਜ਼ ਮੇਨ ਹੁੰਦੀ ਆ।
ਜਮਾਂ ਬਰੀਕ ਪਿੰਡੇ ਦੀ ਆ।
ਵੇਖੋ ਪਿੰਡਾ ਇਹਦਾ ਹਨਾ, ਪਿੰਡਾ ਵਾ ਜਿਹੜਾ ਉਹ ਨੋਟ ਕਰੋ। ਵੇਖੋ ਕਰਮ ਵਾਲੀਏ, ਜਾਣਾ ਕਿੱਥੇ ਜਾਣਾ? ਨਹੀਂ ਮੇਰੇ ਕੋਲੇ ਨਹੀਂ ਜਾਣਾ। ਆਹ ਵੇਖੋ ਪਿੰਡਾ ਇਹਦਾ ਬਈ ਹਨਾ ਬਈ, ਇਹ ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ ਕੱਟੀ ਲੈਣ ਤੋਂ ਪਹਿਲਾਂ।
ਹਾਂ ਬਾਈ,
ਕਿਉਂ ਜੱਸੇ ਬਈ?
ਹਾਂ ਬਾਈ।
ਪਿੰਡੇ ਪਤਲੇ ਵਾਲੀ ਕੱਟੀ ਆ ਜਿਹੜੀ ਯਾਰ, ਮੈਂ ਚੰਗੀ ਬਣੂਗੀ ਬਣੂਗੀ ਬਈ।
ਹੂੰ ਹੂੰ, ਸਹੀ ਆ ਸਾਰੀਆਂ ਨੇ।
ਝੋਲੀ ਵਾਕਈ ਟਿਕਾਣੇ ਦੀ ਆ ਹਨਾ। ਕਿੰਨੇ ਦੀ ਜੱਸੇ ਬਈ ਇਹ?
ਇਹ ਜੋੜੇ ਦਾ ਸੱਤਰ ਹਜ਼ਾਰ ਮੁੱਲ ਆ।
ਪੈਂਤੀ ਪੈਂਤੀ ਦੋਵਾਂ ਦਾ? ਤੇ ਇਹ ਵੀ ਕਰਦੀ ਹੈ ਸੌ ਕਿਲੋਮੀਟਰ ਪਹੁੰਚ ਫਰੀ?
ਹਾਂ। ਫ੍ਰੀ ਸੌ ਕਿਲੋਮੀਟਰ।
ਠੀਕ ਆ ਬਾਈ। ਤੇ ਉਹ ਕੱਟੀ ਵੀ ਖੋਲ ਲਿਆਈ ਬਈ, ਉਹ ਵੀ ਇੰਨੀ ਕੁ ਦੀ ਉਮਰ ਦੀ ਹੋਈ ਆ?
ਹੂੰ। ਉਹ ਜ਼ਿਆਦਾ ਹੋਊਗੀ ਥੋੜੀ, ਦੋ ਸਾਲਾਂ ਦੇ ਨੇੜੇ ਹਾਂ, ਕੋਈ ਦੋ ਮਹੀਨੇ।
ਉਹ ਦੋ ਮਹੀਨੇ ਤਿਆਰ ਵੱਧ ਹੋਊਗੀ ਹਨਾ। ਪੁੜਾ ਪੜਾ ਹੁੰਦਾ ਵੀ ਬੜਾ ਚੱਕ ਹੂੰ, ਬਾਹਰ ਆਉਣ ਦੇ ਕਿਰਾ ਦੀ ਵੇਖੀ ਵੀ ਵਾਕਿਆ ਹੀ ਵੀ ਦੱਸਿਆ।
ਬਾਹਲੀ ਚੰਗੀ ਝੋਲੀ ਵੇਖੋ ਉਹਦੀ ਬਾਈ, ਜਿਵੇਂ ਗੱਭਣ ਹੁੰਦੀ ਆ।
ਹੂੰ, ਨਹੀਂ ਮੂੰਹ ਮੱਥਾ ਸਿੰਗਾ ਸੁੰਗਾ ਦੀ ਓਕੇ ਆ ਹਨਾ। ਹੂੰ, ਨਹੀਂ ਠੀਕ ਆ ਬਾਈ, ਓਕੇ ਆ।
ਮੋੜ ਦੇ।
ਜਾ ਕੱਟੀ ਦੇ ਕੱਦ ਕੁੱਦ ਵੇਖੀ ਕੱਟੀ ਕਰਦੀ ਬਈ, ਝੋਲੀ ਵਿਖਾਈਂਦੀ ਬਈ, ਥਣ ਵੇ ਕਿੱਡਾ ਚੰਗਾ ਲੱਗਾ ਹਨਾ।
ਬਹੁਤ ਚੰਗੀਆਂ।
ਹੂੰ, ਮੂੰਹ ਆ ਵੇ ਕਿੱਡਾ ਸੋਹਣਾ ਯਾਰ ਇਹਦਾ। ਇਹ ਕਿ ਇਹ ਵੀ ਪੈਂਤੀ ਦੀ ਹੋਈ ਹੈ ਬਈ? ਤੇ ਉਹ ਵੀ ਪੈਂਤੀ ਦੀ, ਸੱਤਰ ਦਾ ਜੋੜਾ ਦੇ ਵਿੱਚੋਂ ਮਾਨਤਾਨ ਹੋ ਜਾਊਗਾ?
ਹਾਂਜੀ ਬਾਈ। ਹਾਂਜੀ। ਹੋ ਜੂ ਹੋ ਜੂ ਬਾਈ, ਕੋਈ ਚੱਕਰ।
ਠੀਕ ਹੈ ਬਈ। ਲੈ ਵੀ ਮਿੱਤਰੋ, ਪੈਂਤੀ ਪੈਂਤੀ ਹਜ਼ਾਰ ਦੋਵਾਂ ਕੱਟੀਆਂ ਦਾ ਭਾਅ ਆ, ਸੱਤਰ ਹਜ਼ਾਰ ਦੇ ਵਿੱਚ ਸੌ ਕਿਲੋ।
ਇੱਕ ਬਾਈ ਉਹ ਨਾ ਕੋਈ ਦੂਜਾ ਭਰਾ ਨਾ ਕੋਈ ਕਾਟੂ ਵਾਲਾ ਨਾ ਲਵੇ, ਆਪਾਂ ਤਾਂ ਜੇਲ੍ਹ ਚ ਹੀ ਛੁਡਾ ਕੇ ਲਿਆਂਦਾ।
ਹੂੰ, ਠੀਕ ਹੈ ਬਾਈ, ਠੀਕ ਹੈ। ਲੈ ਮਿੱਤਰੋ, ਜਾਨ ਬਚਾਈ ਆ ਇਹਨਾਂ ਦੀ ਤਾਂ ਇਹਨਾਂ ਨੂੰ ਮਈਆਂ ਬਣਾਉਣੀਆਂ ਹਨਾ, ਜੇ ਮਈਆਂ ਬਣਨਗੀਆਂ ਤਾਂ ਫਿਰ ਕਿਤੇ ਮਿਲ ਜਾਣਗੀਆਂ।
ਹਾਂ, ਫੇਰ ਹੀ ਹਾਂ ਬਈ ਮਿਲ ਜਾਂਦੀਆਂ, ਪੀ ਲਾਂਗੇ ਇਹਨਾਂ ਦਾ, ਵੇਚ ਦਾਂਗੇ ਲੈ ਕੇ।
ਹਾਂ ਸਹੀ ਗੱਲ ਆ ਬਾਈ, ਇਹ ਵੀ ਵੱਡੀ ਗੱਲ ਆ ਬਾਈ। ਹੂੰ, ਅੱਛਾ ਜੱਸੇ ਬਾਈ, ਨੰਬਰ ਕਿੰਨਾ ਆ ਗਿਆ ਵੀਰੇ?
ਨੰਬਰ ਵੀਰੇ ਸਤੱਤਰ ਇੱਕ ਛਿਆਨਵੇਂ
ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ, ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ, ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ ਬਾਈ ਦਾ ਨੰਬਰ ਆ।
ਬਾਈ ਪੰਜ ਛਿਆਸੀ। ਹਾਂਜੀ ਹਾਂਜੀ।
ਪਿੰਡ ਨਵੀਂ ਪਿੱਪਲੀ ਆ, ਜ਼ਿਲ੍ਹਾ ਫਰੀਦਕੋਟ।